ਲਓ ਜੀ, ਆਪਾਂ ਗਏ ਸਾਂ ਆਗਰੇ, ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਆ, ਤੁਹਾਨੂੰ ਨਜ਼ਰ ਆ ਰਿਹਾ ਖੰਡਾ ਸਾਹਿਬ, ਬਾਹਰ ਦਾ ਦ੍ਰਿਸ਼ ਹੈ। ਤੇ ਅੰਦਰ ਵੀ ਦਰਸ਼ਨ ਜ਼ਰੂਰ ਕਰਾਵਾਂਗੇ। ਸਹਿਜ ਸਹਿਜ ਵੇਖੋ ਕਿੱਡੀ ਤਗੜੀ ਹਵੇਲੀ ਟਾਈਪ ਪੂਰੀ, ਬਾਹਰ ਬਾਉਂਡਰੀ ਜੋ ਹੈ, ਖੁੱਲ੍ਹੀ ਜਗ੍ਹਾ ਹੈ, ਜਿਵੇਂ ਮਰਜ਼ੀ ਸੰਗਤ ਬਾਹਰੋਂ ਅੰਦਰੋਂ ਆਵੇ, ਕੋਈ ਟੈਨਸ਼ਨ ਨਹੀਂ। ਜਗ੍ਹਾ ਵੇਖੋ ਦੂਰ ਦੂਰ ਤੱਕ ਐਨ ਖੁੱਲ੍ਹੀ ਜਗ੍ਹਾ ਹੈ, ਮਹਾਰਾਜ ਦੀ ਕਿਰਪਾ ਹੈ। ਤਾਂ ਇਹ ਸਾਹਮਣੇ ਦ੍ਰਿਸ਼ ਹੈ ਵੀ ਜੋ ਚੜ੍ਹਦੇ ਨੇ ਅੰਦਰ ਸੱਚਖੰਡ ਜਾਣਾ ਹੁੰਦਾ ਹੈ, ਜੋ ਗੁਰੂ ਕੇ ਤਾਲ ਗੁਰਦੁਆਰਾ ਸਾਹਿਬ। ਆਜੋ, ਤੁਹਾਨੂੰ ਦਰਸ਼ਨ ਜ਼ਰੂਰ ਕਰਾਉਂਦੇ ਹਾਂ। ਤਾਂ ਇੱਧਰ ਵੀ ਵੇਖ ਲਓ, ਐਨ ਪੂਰੀ ਗਰਮੀ ਵੀ ਸੀ ਤੇ ਸਰਦੀ ਵੀ ਸੀ, ਮੀਡੀਅਮ ਜਿਹਾ ਮੌਸਮ ਸੀ ਜਦੋਂ ਮੈਂ ਗਿਆ ਸੀ। ਤੇ ਆਜੋ ਆਪਾਂ ਇੱਥੇ ਪੈਰ ਧੋ ਕੇ, ਆਜੋ ਪੈਰ ਧੋ ਲਈਏ, ਪੈਰ ਧੋ ਕੇ ਤਾਂ ਫਿਰ ਉੱਤੇ ਚੱਲਨੇ ਆਂ, ਆਜੋ। ਤਾਂ ਆਪਾਂ ਚੜ੍ਹਨ ਲੱਗੇ ਹਾਂ ਜੀ ਹੁਣ ਪੌੜੀਆਂ। ਤਾਂ ਵੇਖ ਕਿੱਡੀਆਂ ਵਧੀਆ ਖਾਸ ਪੌੜੀਆਂ ਬਣਾਈਆਂ ਨੇ ਜੀ, ਕਿਆ ਬਾਤਾਂ ਨੇ। ਲਓ ਜੀ, ਵਾਹਿਗੁਰੂ, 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 ਵਾਹਿਗੁਰੂ। ਤਾਂ ਇਹ ਚੜ੍ਹ ਕੇ ਆ ਗਏ ਹਾਂ ਜੀ, ਹਾਂਜੀ। ਵਾਹਿਗੁਰੂ। ਤੇ ਇਹ ਅੰਦਰ ਦਾ ਦ੍ਰਿਸ਼ ਹੈ ਵੀ ਜੀ, ਵੇਖੋ। ਇਹ ਉਦੋਂ ਦੇ, ਜਦੋਂ ਗੁਰੂ ਇੱਥੇ ਆਏ ਸਨ ਆਗਰੇ, ਗੁਰੂ ਤੇਗ ਬਹਾਦਰ ਸਾਹਿਬ ਹਿੰਦੀ ਚਾਦਰ ਜਦੋਂ ਆਏ ਸਨ, ਗੁਰੂ ਕੇ ਤਾਲ ਇੱਥੋਂ ਗੁਰਦੁਆਰਾ ਸਾਹਿਬ ਹੋ ਕੇ ਗਏ ਸਨ ਜੀ। ਤਾਂ ਪਰਲੇ ਬੰਨੇ ਦੂਜੇ ਭੋਰਾ ਸਾਹਿਬ ਵੀ ਵਿਖਾਨੇ ਆਂ ਤੁਹਾਨੂੰ, ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਾਨੇ ਆਂ। ਲਓ, ਇਹ ਭੋਰਾ ਸਾਹਿਬ ਹੈ ਜੀ ਗੁਰੂ ਸਾਹਿਬ ਦਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਸਤਰ ਨੇ ਜੀ ਇੱਥੇ ਆਗਰੇ। ਤਾਂ ਸੁਣਿਆ ਤੇ ਇੱਦਾਂ ਹੀ ਹੈ ਜੀ, ਅੱਗੇ ਵਾਹਿਗੁਰੂ ਨੂੰ ਪਤਾ ਹੈ। ਕਿੱਡੀ ਖੂਬਸੂਰਤ ਜਗ੍ਹਾ ਅੰਦਰ ਭੋਰਾ ਸਾਹਿਬ ਦੇ, ਕਿਆ ਬਾਤਾਂ ਨੇ ਜੀ। ਵਾਹਿਗੁਰੂ, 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 ਬਹੁਤ ਸ਼ਾਨਦਾਰ ਹੈ ਜੀ। ਇਹ ਥੋੜ੍ਹੀ ਜਿਹੀ ਪਰਲੇ ਬੰਨੇ ਹਟ ਕੇ ਆ ਸਾਈਡ ਤੇ ਭੋਰਾ ਸਾਹਿਬ। ਤਾਂ ਆਹ ਫੁੱਲਾਂ ਨਾਲ ਸਜਾਈ ਹੋਈ ਪਾਲਕੀ। ਵਾਹਿਗੁਰੂ। ਤਾਂ ਸਤਿ ਸ਼੍ਰੀ ਅਕਾਲ ਜੀ, ਪੇਜ ਫੋਲੋ ਜ਼ਰੂਰ ਕਰ ਲਿਆ ਜੇ।